ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV, ਮੈਂ ਹਾਂ ਪਰਮਜੀਤ ਸੈਣੀ ਤੇ ਆਓ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਤੇ ਫਟਾਫਟ ਅੰਦਾਜ਼ ਦੇ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਨੌਜਵਾਨ ਧੀ ਦਾ ਹੋਇਆ ਦੇਹਾਂਤ, ਬ੍ਰੇਨ ਟਿਊਮਰ ਦੀ ਬਿਮਾਰੀ ਨਾਲ ਪੀੜਤ ਸੀ ਗੁਰਮਨ ਕੌਰ। ਗੁਰਦੁਆਰਾ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਲਜਿੰਦਰ ਸਿੰਘ ਦਾ ਹੋਇਆ ਦੇਹਾਂਤ, ਪੈਰੋਕਾਰਾਂ ਦੇ ਵਿੱਚ ਸੋਗ ਦੀ ਲਹਿਰ। Punjab ਵਿੱਚ ਬਾਰਿਸ਼ ਅਤੇ ਦਰਿਆਵਾਂ ਦਾ ਕਹਿਰ ਜਾਰੀ, ਸਤਲੁਜ, ਬਿਆਸ, ਰਾਵੀ ਦਰਿਆ ਸਣੇ ਨਦੀਆਂ ਨਾਲੇ ਚੋਂ ਉਫਾਨ ਤੇ ਕੰਢੇ ਖੇਤਰਾਂ ਨੂੰ ਲਪੇਟ ਵਿੱਚ ਲਿਆ। ਹਜ਼ਾਰਾਂ ਏਕੜ ਫਸਲ ਹੋ ਚੁੱਕੀ ਹੈ ਬਰਬਾਦ ਤੇ ਸੈਂਕੜਾ ਪਰਿਵਾਰ ਹੋ ਚੁੱਕੇ ਨੇ ਬੇਘਰ। ਪਠਾਨਕੋਟ ਦੇ ਨੀਮ ਪਹਾੜੀ ਖੇਤਰ ਧਾਰ ਕਲਾਂ ਦੇ ਪਿੰਡ ਕੋਟ ਵਿੱਚ ਵੱਡਾ ਹਾਦਸਾ, ਮੀਂਹ ਕਾਰਨ ਖੱਡ ਵਿੱਚ ਭਰੇ ਪਾਣੀ ਵਿੱਚ ਡੁੱਬਣ ਦੇ ਨਾਲ ਨੌਵੀਂ ਜਮਾਤ ਦੇ ਵਿਦਿਆਰਥੀ ਯੁਵਰਾਜ ਦੀ ਹੋਈ ਮੌਤ, ਪੈਰ ਤਿਲਕਣ ਕਾਰਨ ਵਾਪਰਿਆ ਹਾਦਸਾ। ਦਿੱਲੀ ਦੇ ਵਿੱਚ ਯਮੁਨਾ ਦੇ ਪਾਣੀ ਦਾ ਪੱਧਰ ਫਿਰ ਤੋਂ ਵਧਿਆ, ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ ਯਮੁਨਾ ਨਦੀ, ਕਿਨਾਰਿਆਂ ਤੇ ਹੋਇਆ ਓਵਰਫਲੋ, ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ। ਰਾਜਸਥਾਨ ਦਾ ਸੰਗਮੇਸ਼ਵਰ ਮੰਦਰ ਹੋਇਆ ਜਲਮਗਨ, ਮਾਹੀ ਅਤੇ ਅਨਸ ਨਦੀਆਂ ਦੇ ਸੰਗਮ ਤੇ ਸਥਿਤ ਹੈ ਮੰਦਰ, ਨਦੀਆਂ ਦਾ ਪਾਣੀ ਪੱਧਰ ਵਧਣ ਦੇ ਕਾਰਨ ਪੂਰੀ ਤਰ੍ਹਾਂ ਡੁੱਬਿਆ। ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ ਦੇ ਵਿੱਚ ਬੱਦਲ ਫਟਣ ਅਤੇ ਭਾਰੀ ਮੀਂਹ ਦੇ ਕਾਰਨ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ। ਜੰਮੂ ਪਠਾਨਕੋਟ ਹਾਈਵੇ ਤੇ ਸਹਾਰ ਨਦੀ ਤੇ ਬਣਿਆ ਪੁਲ ਪਾਣੀ ਦੇ ਤੇਜ਼ ਵਹਾਅ ਕਾਰਨ ਟੁੱਟਿਆ, ਹਾਈਵੇ ਤੇ ਵਾਹਨਾਂ ਦੀ ਆਵਾਜਾਈ ਵਿੱਚ ਪਿਆ ਵਿਘਨ। ਅਜਨਾਲਾ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਪਿੰਡ ਨੰਗਲ ਵੰਜਾਵਾਲਾ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰੋਂ ਲੱਖਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਕੀਮਤੀ ਸਮਾਨ ਚੋਰੀ। ਫਾਜ਼ਿਲਕਾ ਵਿੱਚ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਬਲੈਰੋ ਗੱਡੀ ਨੂੰ ਮਾਰੀ ਟੱਕਰ, ਹਾਦਸੇ ਵਿੱਚ ਚਾਰ ਲੋਕ ਦਰੜੇ ਗਏ, ਲੋਕਾਂ ਨੇ ਟਰੈਕਟਰ ਟਰਾਲੀ ਛੱਡ ਕੇ ਭੱਜ ਰਹੇ ਵਿਅਕਤੀ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਮੰਡਿਆਲਾ ਐਲਪੀਜੀ ਟੈਂਕਰ ਹਾਦਸੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਹੋਈ ਸੱਤ, ਘਟਨਾ ਮਾਮਲੇ ਦੇ ਵਿੱਚ ਚਾਰ ਗ੍ਰਿਫਤਾਰ। ਦਿੱਲੀ ਮੈਟਰੋ ਦਾ ਸਫ਼ਰ ਹੋਇਆ ਮਹਿੰਗਾ, ਸਾਰੇ ਕੋਰੀਡੋਰਾਂ ਤੇ ਕਿਰਾਏ ਦੇ ਵਿੱਚ ਇੱਕ ਤੋਂ ਚਾਰ ਰੁਪਏ ਦਾ ਵਾਧਾ। ਨਵੇਂ ਨਿਯਮਾਂ ਅਨੁਸਾਰ ਹੁਣ ਦਿੱਲੀ ਮੈਟਰੋ ਦਾ ਘੱਟੋ-ਘੱਟ ਕਿਰਾਇਆ ਗਿਆਰਾਂ ਰੁਪਏ ਅਤੇ ਵੱਧ ਤੋਂ ਵੱਧ ਕਿਰਾਇਆ ਚੌਂਹਠ ਰੁਪਏ ਹੋਵੇਗਾ। ਅੱਠ ਸਾਲਾਂ ਬਾਅਦ ਵਧਿਆ ਇਹ ਕਿਰਾਇਆ। ਅੱਜ ਤੋਂ ਦੋ ਦਿਨਾਂ ਗੁਜਰਾਤ ਦੌਰੇ ਤੇ ਨੇ ਪ੍ਰਧਾਨ ਮੰਤਰੀ ਮੋਦੀ, ਪੰਜ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਕਰਨਗੇ ਸ਼ੁਰੂਆਤ। ਦੇਸ਼ ਭਰ ਵਿੱਚ ਗਣੇਸ਼ ਚਤੁਰਥੀ ਦੀ ਧੂਮ, ਮੁੰਬਈ ਦੇ ਲਾਲ ਬਾਗ 'ਚ ਰਾਜਾ ਦੀ ਪਹਿਲੀ ਝਲਕ ਆਈ ਸਾਹਮਣੇ, ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦਾ ਆਇਆ ਸੈਲਾਬ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਵੱਡਾ ਬਿਆਨ, ਰੂਸ ਨੂੰ ਜੰਗ ਤੋਂ ਰੋਕਣ ਦੇ ਲਈ ਮਜਬੂਰ ਕਰਨ ਵਾਸਤੇ ਭਾਰਤ ਤੇ ਲਗਾਏ ਗਏ ਨੇ ਵਾਧੂ ਟੈਰਿਫ। ਚੀਨ ਨੇ ਭਾਰਤ ਤੇ ਖਾਦਾਂ ਸਮੇਤ ਹੋਰ ਸਮਾਨ ਦੀ ਬਰਾਮਦ ਤੇ ਪਾਬੰਦੀ ਹਟਾਈ, ਕਿਸਾਨਾਂ ਨੂੰ ਮਿਲੇਗੀ ਵੱਡੀ ਰਾਹਤ। ਦੇਸ਼ ਵਿੱਚ ਰਸਾਇਣਿਕ ਖਾਦਾਂ ਖਾਸ ਕਰਕੇ ਯੂਰੀਆ ਅਤੇ ਡੀਏਪੀ ਦੀ ਕਿੱਲਤ ਹੋਵੇਗੀ ਦੂਰ। ਸੋ ਇਹ ਸੀ ਹੁਣ ਤੱਕ ਦੇ ਕੁਝ ਖਾਸ ਖਬਰਾਂ, ਫਿਰ ਤੋਂ ਜੁੜਾਂਗੇ ਕੁਝ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਦੇ ਨਾਲ। ਹੁਣ ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV, ਮੈਂ ਹਾਂ ਪਰਮਜੀਤ ਸੈਣੀ ਤੇ ਆਓ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਤੇ ਫਟਾਫਟ ਅੰਦਾਜ਼ ਦੇ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਨੌਜਵਾਨ ਧੀ ਦਾ ਹੋਇਆ ਦੇਹਾਂਤ, ਬ੍ਰੇਨ ਟਿਊਮਰ ਦੀ ਬਿਮਾਰੀ ਨਾਲ ਪੀੜਤ ਸੀ ਗੁਰਮਨ ਕੌਰ। ਗੁਰਦੁਆਰਾ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਲਜਿੰਦਰ ਸਿੰਘ ਦਾ ਹੋਇਆ ਦੇਹਾਂਤ, ਪੈਰੋਕਾਰਾਂ ਦੇ ਵਿੱਚ ਸੋਗ ਦੀ ਲਹਿਰ। Punjab ਵਿੱਚ ਬਾਰਿਸ਼ ਅਤੇ ਦਰਿਆਵਾਂ ਦਾ ਕਹਿਰ ਜਾਰੀ, ਸਤਲੁਜ, ਬਿਆਸ, ਰਾਵੀ ਦਰਿਆ ਸਣੇ ਨਦੀਆਂ ਨਾਲੇ ਚੋਂ ਉਫਾਨ ਤੇ ਕੰਢੇ ਖੇਤਰਾਂ ਨੂੰ ਲਪੇਟ ਵਿੱਚ ਲਿਆ। ਹਜ਼ਾਰਾਂ ਏਕੜ ਫਸਲ ਹੋ ਚੁੱਕੀ ਹੈ ਬਰਬਾਦ ਤੇ ਸੈਂਕੜਾ ਪਰਿਵਾਰ ਹੋ ਚੁੱਕੇ ਨੇ ਬੇਘਰ। ਪਠਾਨਕੋਟ ਦੇ ਨੀਮ ਪਹਾੜੀ ਖੇਤਰ ਧਾਰ ਕਲਾਂ ਦੇ ਪਿੰਡ ਕੋਟ ਵਿੱਚ ਵੱਡਾ ਹਾਦਸਾ, ਮੀਂਹ ਕਾਰਨ ਖੱਡ ਵਿੱਚ ਭਰੇ ਪਾਣੀ ਵਿੱਚ ਡੁੱਬਣ ਦੇ ਨਾਲ ਨੌਵੀਂ ਜਮਾਤ ਦੇ ਵਿਦਿਆਰਥੀ ਯੁਵਰਾਜ ਦੀ ਹੋਈ ਮੌਤ, ਪੈਰ ਤਿਲਕਣ ਕਾਰਨ ਵਾਪਰਿਆ ਹਾਦਸਾ। ਦਿੱਲੀ ਦੇ ਵਿੱਚ ਯਮੁਨਾ ਦੇ ਪਾਣੀ ਦਾ ਪੱਧਰ ਫਿਰ ਤੋਂ ਵਧਿਆ, ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ ਯਮੁਨਾ ਨਦੀ, ਕਿਨਾਰਿਆਂ ਤੇ ਹੋਇਆ ਓਵਰਫਲੋ, ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ। ਰਾਜਸਥਾਨ ਦਾ ਸੰਗਮੇਸ਼ਵਰ ਮੰਦਰ ਹੋਇਆ ਜਲਮਗਨ, ਮਾਹੀ ਅਤੇ ਅਨਸ ਨਦੀਆਂ ਦੇ ਸੰਗਮ ਤੇ ਸਥਿਤ ਹੈ ਮੰਦਰ, ਨਦੀਆਂ ਦਾ ਪਾਣੀ ਪੱਧਰ ਵਧਣ ਦੇ ਕਾਰਨ ਪੂਰੀ ਤਰ੍ਹਾਂ ਡੁੱਬਿਆ। ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ ਦੇ ਵਿੱਚ ਬੱਦਲ ਫਟਣ ਅਤੇ ਭਾਰੀ ਮੀਂਹ ਦੇ ਕਾਰਨ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ। ਜੰਮੂ ਪਠਾਨਕੋਟ ਹਾਈਵੇ ਤੇ ਸਹਾਰ ਨਦੀ ਤੇ ਬਣਿਆ ਪੁਲ ਪਾਣੀ ਦੇ ਤੇਜ਼ ਵਹਾਅ ਕਾਰਨ ਟੁੱਟਿਆ, ਹਾਈਵੇ ਤੇ ਵਾਹਨਾਂ ਦੀ ਆਵਾਜਾਈ ਵਿੱਚ ਪਿਆ ਵਿਘਨ। ਅਜਨਾਲਾ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਪਿੰਡ ਨੰਗਲ ਵੰਜਾਵਾਲਾ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰੋਂ ਲੱਖਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਕੀਮਤੀ ਸਮਾਨ ਚੋਰੀ। ਫਾਜ਼ਿਲਕਾ ਵਿੱਚ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਬਲੈਰੋ ਗੱਡੀ ਨੂੰ ਮਾਰੀ ਟੱਕਰ, ਹਾਦਸੇ ਵਿੱਚ ਚਾਰ ਲੋਕ ਦਰੜੇ ਗਏ, ਲੋਕਾਂ ਨੇ ਟਰੈਕਟਰ ਟਰਾਲੀ ਛੱਡ ਕੇ ਭੱਜ ਰਹੇ ਵਿਅਕਤੀ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਮੰਡਿਆਲਾ ਐਲਪੀਜੀ ਟੈਂਕਰ ਹਾਦਸੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਹੋਈ ਸੱਤ, ਘਟਨਾ ਮਾਮਲੇ ਦੇ ਵਿੱਚ ਚਾਰ ਗ੍ਰਿਫਤਾਰ। ਦਿੱਲੀ ਮੈਟਰੋ ਦਾ ਸਫ਼ਰ ਹੋਇਆ ਮਹਿੰਗਾ, ਸਾਰੇ ਕੋਰੀਡੋਰਾਂ ਤੇ ਕਿਰਾਏ ਦੇ ਵਿੱਚ ਇੱਕ ਤੋਂ ਚਾਰ ਰੁਪਏ ਦਾ ਵਾਧਾ। ਨਵੇਂ ਨਿਯਮਾਂ ਅਨੁਸਾਰ ਹੁਣ ਦਿੱਲੀ ਮੈਟਰੋ ਦਾ ਘੱਟੋ-ਘੱਟ ਕਿਰਾਇਆ ਗਿਆਰਾਂ ਰੁਪਏ ਅਤੇ ਵੱਧ ਤੋਂ ਵੱਧ ਕਿਰਾਇਆ ਚੌਂਹਠ ਰੁਪਏ ਹੋਵੇਗਾ। ਅੱਠ ਸਾਲਾਂ ਬਾਅਦ ਵਧਿਆ ਇਹ ਕਿਰਾਇਆ। ਅੱਜ ਤੋਂ ਦੋ ਦਿਨਾਂ ਗੁਜਰਾਤ ਦੌਰੇ ਤੇ ਨੇ ਪ੍ਰਧਾਨ ਮੰਤਰੀ ਮੋਦੀ, ਪੰਜ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਕਰਨਗੇ ਸ਼ੁਰੂਆਤ। ਦੇਸ਼ ਭਰ ਵਿੱਚ ਗਣੇਸ਼ ਚਤੁਰਥੀ ਦੀ ਧੂਮ, ਮੁੰਬਈ ਦੇ ਲਾਲ ਬਾਗ 'ਚ ਰਾਜਾ ਦੀ ਪਹਿਲੀ ਝਲਕ ਆਈ ਸਾਹਮਣੇ, ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦਾ ਆਇਆ ਸੈਲਾਬ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਵੱਡਾ ਬਿਆਨ, ਰੂਸ ਨੂੰ ਜੰਗ ਤੋਂ ਰੋਕਣ ਦੇ ਲਈ ਮਜਬੂਰ ਕਰਨ ਵਾਸਤੇ ਭਾਰਤ ਤੇ ਲਗਾਏ ਗਏ ਨੇ ਵਾਧੂ ਟੈਰਿਫ। ਚੀਨ ਨੇ ਭਾਰਤ ਤੇ ਖਾਦਾਂ ਸਮੇਤ ਹੋਰ ਸਮਾਨ ਦੀ ਬਰਾਮਦ ਤੇ ਪਾਬੰਦੀ ਹਟਾਈ, ਕਿਸਾਨਾਂ ਨੂੰ ਮਿਲੇਗੀ ਵੱਡੀ ਰਾਹਤ। ਦੇਸ਼ ਵਿੱਚ ਰਸਾਇਣਿਕ ਖਾਦਾਂ ਖਾਸ ਕਰਕੇ ਯੂਰੀਆ ਅਤੇ ਡੀਏਪੀ ਦੀ ਕਿੱਲਤ ਹੋਵੇਗੀ ਦੂਰ। ਸੋ ਇਹ ਸੀ ਹੁਣ ਤੱਕ ਦੇ ਕੁਝ ਖਾਸ ਖਬਰਾਂ, ਫਿਰ ਤੋਂ ਜੁੜਾਂਗੇ ਕੁਝ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਦੇ ਨਾਲ। ਹੁਣ ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV, ਮੈਂ ਹਾਂ ਪਰਮਜੀਤ ਸੈਣੀ ਤੇ ਆਓ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਤੇ ਫਟਾਫਟ ਅੰਦਾਜ਼ ਦੇ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਨੌਜਵਾਨ ਧੀ ਦਾ ਹੋਇਆ ਦੇਹਾਂਤ, ਬ੍ਰੇਨ ਟਿਊਮਰ ਦੀ ਬਿਮਾਰੀ ਨਾਲ ਪੀੜਤ ਸੀ ਗੁਰਮਨ ਕੌਰ। ਗੁਰਦੁਆਰਾ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਲਜਿੰਦਰ ਸਿੰਘ ਦਾ ਹੋਇਆ ਦੇਹਾਂਤ, ਪੈਰੋਕਾਰਾਂ ਦੇ ਵਿੱਚ ਸੋਗ ਦੀ ਲਹਿਰ। Punjab ਵਿੱਚ ਬਾਰਿਸ਼ ਅਤੇ ਦਰਿਆਵਾਂ ਦਾ ਕਹਿਰ ਜਾਰੀ, ਸਤਲੁਜ, ਬਿਆਸ, ਰਾਵੀ ਦਰਿਆ ਸਣੇ ਨਦੀਆਂ ਨਾਲੇ ਚੋਂ ਉਫਾਨ ਤੇ ਕੰਢੇ ਖੇਤਰਾਂ ਨੂੰ ਲਪੇਟ ਵਿੱਚ ਲਿਆ। ਹਜ਼ਾਰਾਂ ਏਕੜ ਫਸਲ ਹੋ ਚੁੱਕੀ ਹੈ ਬਰਬਾਦ ਤੇ ਸੈਂਕੜਾ ਪਰਿਵਾਰ ਹੋ ਚੁੱਕੇ ਨੇ ਬੇਘਰ। ਪਠਾਨਕੋਟ ਦੇ ਨੀਮ ਪਹਾੜੀ ਖੇਤਰ ਧਾਰ ਕਲਾਂ ਦੇ ਪਿੰਡ ਕੋਟ ਵਿੱਚ ਵੱਡਾ ਹਾਦਸਾ, ਮੀਂਹ ਕਾਰਨ ਖੱਡ ਵਿੱਚ ਭਰੇ ਪਾਣੀ ਵਿੱਚ ਡੁੱਬਣ ਦੇ ਨਾਲ ਨੌਵੀਂ ਜਮਾਤ ਦੇ ਵਿਦਿਆਰਥੀ ਯੁਵਰਾਜ ਦੀ ਹੋਈ ਮੌਤ, ਪੈਰ ਤਿਲਕਣ ਕਾਰਨ ਵਾਪਰਿਆ ਹਾਦਸਾ। ਦਿੱਲੀ ਦੇ ਵਿੱਚ ਯਮੁਨਾ ਦੇ ਪਾਣੀ ਦਾ ਪੱਧਰ ਫਿਰ ਤੋਂ ਵਧਿਆ, ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ ਯਮੁਨਾ ਨਦੀ, ਕਿਨਾਰਿਆਂ ਤੇ ਹੋਇਆ ਓਵਰਫਲੋ, ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ। ਰਾਜਸਥਾਨ ਦਾ ਸੰਗਮੇਸ਼ਵਰ ਮੰਦਰ ਹੋਇਆ ਜਲਮਗਨ, ਮਾਹੀ ਅਤੇ ਅਨਸ ਨਦੀਆਂ ਦੇ ਸੰਗਮ ਤੇ ਸਥਿਤ ਹੈ ਮੰਦਰ, ਨਦੀਆਂ ਦਾ ਪਾਣੀ ਪੱਧਰ ਵਧਣ ਦੇ ਕਾਰਨ ਪੂਰੀ ਤਰ੍ਹਾਂ ਡੁੱਬਿਆ। ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ ਦੇ ਵਿੱਚ ਬੱਦਲ ਫਟਣ ਅਤੇ ਭਾਰੀ ਮੀਂਹ ਦੇ ਕਾਰਨ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ। ਜੰਮੂ ਪਠਾਨਕੋਟ ਹਾਈਵੇ ਤੇ ਸਹਾਰ ਨਦੀ ਤੇ ਬਣਿਆ ਪੁਲ ਪਾਣੀ ਦੇ ਤੇਜ਼ ਵਹਾਅ ਕਾਰਨ ਟੁੱਟਿਆ, ਹਾਈਵੇ ਤੇ ਵਾਹਨਾਂ ਦੀ ਆਵਾਜਾਈ ਵਿੱਚ ਪਿਆ ਵਿਘਨ। ਅਜਨਾਲਾ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਪਿੰਡ ਨੰਗਲ ਵੰਜਾਵਾਲਾ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰੋਂ ਲੱਖਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਕੀਮਤੀ ਸਮਾਨ ਚੋਰੀ। ਫਾਜ਼ਿਲਕਾ ਵਿੱਚ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਬਲੈਰੋ ਗੱਡੀ ਨੂੰ ਮਾਰੀ ਟੱਕਰ, ਹਾਦਸੇ ਵਿੱਚ ਚਾਰ ਲੋਕ ਦਰੜੇ ਗਏ, ਲੋਕਾਂ ਨੇ ਟਰੈਕਟਰ ਟਰਾਲੀ ਛੱਡ ਕੇ ਭੱਜ ਰਹੇ ਵਿਅਕਤੀ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਮੰਡਿਆਲਾ ਐਲਪੀਜੀ ਟੈਂਕਰ ਹਾਦਸੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਹੋਈ ਸੱਤ, ਘਟਨਾ ਮਾਮਲੇ ਦੇ ਵਿੱਚ ਚਾਰ ਗ੍ਰਿਫਤਾਰ। ਦਿੱਲੀ ਮੈਟਰੋ ਦਾ ਸਫ਼ਰ ਹੋਇਆ ਮਹਿੰਗਾ, ਸਾਰੇ ਕੋਰੀਡੋਰਾਂ ਤੇ ਕਿਰਾਏ ਦੇ ਵਿੱਚ ਇੱਕ ਤੋਂ ਚਾਰ ਰੁਪਏ ਦਾ ਵਾਧਾ। ਨਵੇਂ ਨਿਯਮਾਂ ਅਨੁਸਾਰ ਹੁਣ ਦਿੱਲੀ ਮੈਟਰੋ ਦਾ ਘੱਟੋ-ਘੱਟ ਕਿਰਾਇਆ ਗਿਆਰਾਂ ਰੁਪਏ ਅਤੇ ਵੱਧ ਤੋਂ ਵੱਧ ਕਿਰਾਇਆ ਚੌਂਹਠ ਰੁਪਏ ਹੋਵੇਗਾ। ਅੱਠ ਸਾਲਾਂ ਬਾਅਦ ਵਧਿਆ ਇਹ ਕਿਰਾਇਆ। ਅੱਜ ਤੋਂ ਦੋ ਦਿਨਾਂ ਗੁਜਰਾਤ ਦੌਰੇ ਤੇ ਨੇ ਪ੍ਰਧਾਨ ਮੰਤਰੀ ਮੋਦੀ, ਪੰਜ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਕਰਨਗੇ ਸ਼ੁਰੂਆਤ। ਦੇਸ਼ ਭਰ ਵਿੱਚ ਗਣੇਸ਼ ਚਤੁਰਥੀ ਦੀ ਧੂਮ, ਮੁੰਬਈ ਦੇ ਲਾਲ ਬਾਗ 'ਚ ਰਾਜਾ ਦੀ ਪਹਿਲੀ ਝਲਕ ਆਈ ਸਾਹਮਣੇ, ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦਾ ਆਇਆ ਸੈਲਾਬ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਵੱਡਾ ਬਿਆਨ, ਰੂਸ ਨੂੰ ਜੰਗ ਤੋਂ ਰੋਕਣ ਦੇ ਲਈ ਮਜਬੂਰ ਕਰਨ ਵਾਸਤੇ ਭਾਰਤ ਤੇ ਲਗਾਏ ਗਏ ਨੇ ਵਾਧੂ ਟੈਰਿਫ। ਚੀਨ ਨੇ ਭਾਰਤ ਤੇ ਖਾਦਾਂ ਸਮੇਤ ਹੋਰ ਸਮਾਨ ਦੀ ਬਰਾਮਦ ਤੇ ਪਾਬੰਦੀ ਹਟਾਈ, ਕਿਸਾਨਾਂ ਨੂੰ ਮਿਲੇਗੀ ਵੱਡੀ ਰਾਹਤ। ਦੇਸ਼ ਵਿੱਚ ਰਸਾਇਣਿਕ ਖਾਦਾਂ ਖਾਸ ਕਰਕੇ ਯੂਰੀਆ ਅਤੇ ਡੀਏਪੀ ਦੀ ਕਿੱਲਤ ਹੋਵੇਗੀ ਦੂਰ। ਸੋ ਇਹ ਸੀ ਹੁਣ ਤੱਕ ਦੇ ਕੁਝ ਖਾਸ ਖਬਰਾਂ, ਫਿਰ ਤੋਂ ਜੁੜਾਂਗੇ ਕੁਝ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਦੇ ਨਾਲ। ਹੁਣ ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV, ਮੈਂ ਹਾਂ ਪਰਮਜੀਤ ਸੈਣੀ ਤੇ ਆਓ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਤੇ ਫਟਾਫਟ ਅੰਦਾਜ਼ ਦੇ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਨੌਜਵਾਨ ਧੀ ਦਾ ਹੋਇਆ ਦੇਹਾਂਤ, ਬ੍ਰੇਨ ਟਿਊਮਰ ਦੀ ਬਿਮਾਰੀ ਨਾਲ ਪੀੜਤ ਸੀ ਗੁਰਮਨ ਕੌਰ। ਗੁਰਦੁਆਰਾ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਲਜਿੰਦਰ ਸਿੰਘ ਦਾ ਹੋਇਆ ਦੇਹਾਂਤ, ਪੈਰੋਕਾਰਾਂ ਦੇ ਵਿੱਚ ਸੋਗ ਦੀ ਲਹਿਰ। Punjab ਵਿੱਚ ਬਾਰਿਸ਼ ਅਤੇ ਦਰਿਆਵਾਂ ਦਾ ਕਹਿਰ ਜਾਰੀ, ਸਤਲੁਜ, ਬਿਆਸ, ਰਾਵੀ ਦਰਿਆ ਸਣੇ ਨਦੀਆਂ ਨਾਲੇ ਚੋਂ ਉਫਾਨ ਤੇ ਕੰਢੇ ਖੇਤਰਾਂ ਨੂੰ ਲਪੇਟ ਵਿੱਚ ਲਿਆ। ਹਜ਼ਾਰਾਂ ਏਕੜ ਫਸਲ ਹੋ ਚੁੱਕੀ ਹੈ ਬਰਬਾਦ ਤੇ ਸੈਂਕੜਾ ਪਰਿਵਾਰ ਹੋ ਚੁੱਕੇ ਨੇ ਬੇਘਰ। ਪਠਾਨਕੋਟ ਦੇ ਨੀਮ ਪਹਾੜੀ ਖੇਤਰ ਧਾਰ ਕਲਾਂ ਦੇ ਪਿੰਡ ਕੋਟ ਵਿੱਚ ਵੱਡਾ ਹਾਦਸਾ, ਮੀਂਹ ਕਾਰਨ ਖੱਡ ਵਿੱਚ ਭਰੇ ਪਾਣੀ ਵਿੱਚ ਡੁੱਬਣ ਦੇ ਨਾਲ ਨੌਵੀਂ ਜਮਾਤ ਦੇ ਵਿਦਿਆਰਥੀ ਯੁਵਰਾਜ ਦੀ ਹੋਈ ਮੌਤ, ਪੈਰ ਤਿਲਕਣ ਕਾਰਨ ਵਾਪਰਿਆ ਹਾਦਸਾ। ਦਿੱਲੀ ਦੇ ਵਿੱਚ ਯਮੁਨਾ ਦੇ ਪਾਣੀ ਦਾ ਪੱਧਰ ਫਿਰ ਤੋਂ ਵਧਿਆ, ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ ਯਮੁਨਾ ਨਦੀ, ਕਿਨਾਰਿਆਂ ਤੇ ਹੋਇਆ ਓਵਰਫਲੋ, ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ। ਰਾਜਸਥਾਨ ਦਾ ਸੰਗਮੇਸ਼ਵਰ ਮੰਦਰ ਹੋਇਆ ਜਲਮਗਨ, ਮਾਹੀ ਅਤੇ ਅਨਸ ਨਦੀਆਂ ਦੇ ਸੰਗਮ ਤੇ ਸਥਿਤ ਹੈ ਮੰਦਰ, ਨਦੀਆਂ ਦਾ ਪਾਣੀ ਪੱਧਰ ਵਧਣ ਦੇ ਕਾਰਨ ਪੂਰੀ ਤਰ੍ਹਾਂ ਡੁੱਬਿਆ। ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ ਦੇ ਵਿੱਚ ਬੱਦਲ ਫਟਣ ਅਤੇ ਭਾਰੀ ਮੀਂਹ ਦੇ ਕਾਰਨ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ। ਜੰਮੂ ਪਠਾਨਕੋਟ ਹਾਈਵੇ ਤੇ ਸਹਾਰ ਨਦੀ ਤੇ ਬਣਿਆ ਪੁਲ ਪਾਣੀ ਦੇ ਤੇਜ਼ ਵਹਾਅ ਕਾਰਨ ਟੁੱਟਿਆ, ਹਾਈਵੇ ਤੇ ਵਾਹਨਾਂ ਦੀ ਆਵਾਜਾਈ ਵਿੱਚ ਪਿਆ ਵਿਘਨ। ਅਜਨਾਲਾ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਪਿੰਡ ਨੰਗਲ ਵੰਜਾਵਾਲਾ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰੋਂ ਲੱਖਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਕੀਮਤੀ ਸਮਾਨ ਚੋਰੀ। ਫਾਜ਼ਿਲਕਾ ਵਿੱਚ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਬਲੈਰੋ ਗੱਡੀ ਨੂੰ ਮਾਰੀ ਟੱਕਰ, ਹਾਦਸੇ ਵਿੱਚ ਚਾਰ ਲੋਕ ਦਰੜੇ ਗਏ, ਲੋਕਾਂ ਨੇ ਟਰੈਕਟਰ ਟਰਾਲੀ ਛੱਡ ਕੇ ਭੱਜ ਰਹੇ ਵਿਅਕਤੀ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਮੰਡਿਆਲਾ ਐਲਪੀਜੀ ਟੈਂਕਰ ਹਾਦਸੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਹੋਈ ਸੱਤ, ਘਟਨਾ ਮਾਮਲੇ ਦੇ ਵਿੱਚ ਚਾਰ ਗ੍ਰਿਫਤਾਰ। ਦਿੱਲੀ ਮੈਟਰੋ ਦਾ ਸਫ਼ਰ ਹੋਇਆ ਮਹਿੰਗਾ, ਸਾਰੇ ਕੋਰੀਡੋਰਾਂ ਤੇ ਕਿਰਾਏ ਦੇ ਵਿੱਚ ਇੱਕ ਤੋਂ ਚਾਰ ਰੁਪਏ ਦਾ ਵਾਧਾ। ਨਵੇਂ ਨਿਯਮਾਂ ਅਨੁਸਾਰ ਹੁਣ ਦਿੱਲੀ ਮੈਟਰੋ ਦਾ ਘੱਟੋ-ਘੱਟ ਕਿਰਾਇਆ ਗਿਆਰਾਂ ਰੁਪਏ ਅਤੇ ਵੱਧ ਤੋਂ ਵੱਧ ਕਿਰਾਇਆ ਚੌਂਹਠ ਰੁਪਏ ਹੋਵੇਗਾ। ਅੱਠ ਸਾਲਾਂ ਬਾਅਦ ਵਧਿਆ ਇਹ ਕਿਰਾਇਆ। ਅੱਜ ਤੋਂ ਦੋ ਦਿਨਾਂ ਗੁਜਰਾਤ ਦੌਰੇ ਤੇ ਨੇ ਪ੍ਰਧਾਨ ਮੰਤਰੀ ਮੋਦੀ, ਪੰਜ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਕਰਨਗੇ ਸ਼ੁਰੂਆਤ। ਦੇਸ਼ ਭਰ ਵਿੱਚ ਗਣੇਸ਼ ਚਤੁਰਥੀ ਦੀ ਧੂਮ, ਮੁੰਬਈ ਦੇ ਲਾਲ ਬਾਗ 'ਚ ਰਾਜਾ ਦੀ ਪਹਿਲੀ ਝਲਕ ਆਈ ਸਾਹਮਣੇ, ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦਾ ਆਇਆ ਸੈਲਾਬ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਵੱਡਾ ਬਿਆਨ, ਰੂਸ ਨੂੰ ਜੰਗ ਤੋਂ ਰੋਕਣ ਦੇ ਲਈ ਮਜਬੂਰ ਕਰਨ ਵਾਸਤੇ ਭਾਰਤ ਤੇ ਲਗਾਏ ਗਏ ਨੇ ਵਾਧੂ ਟੈਰਿਫ। ਚੀਨ ਨੇ ਭਾਰਤ ਤੇ ਖਾਦਾਂ ਸਮੇਤ ਹੋਰ ਸਮਾਨ ਦੀ ਬਰਾਮਦ ਤੇ ਪਾਬੰਦੀ ਹਟਾਈ, ਕਿਸਾਨਾਂ ਨੂੰ ਮਿਲੇਗੀ ਵੱਡੀ ਰਾਹਤ। ਦੇਸ਼ ਵਿੱਚ ਰਸਾਇਣਿਕ ਖਾਦਾਂ ਖਾਸ ਕਰਕੇ ਯੂਰੀਆ ਅਤੇ ਡੀਏਪੀ ਦੀ ਕਿੱਲਤ ਹੋਵੇਗੀ ਦੂਰ। ਸੋ ਇਹ ਸੀ ਹੁਣ ਤੱਕ ਦੇ ਕੁਝ ਖਾਸ ਖਬਰਾਂ, ਫਿਰ ਤੋਂ ਜੁੜਾਂਗੇ ਕੁਝ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਦੇ ਨਾਲ। ਹੁਣ ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV, ਮੈਂ ਹਾਂ ਪਰਮਜੀਤ ਸੈਣੀ ਤੇ ਆਓ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਤੇ ਫਟਾਫਟ ਅੰਦਾਜ਼ ਦੇ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਨੌਜਵਾਨ ਧੀ ਦਾ ਹੋਇਆ ਦੇਹਾਂਤ, ਬ੍ਰੇਨ ਟਿਊਮਰ ਦੀ ਬਿਮਾਰੀ ਨਾਲ ਪੀੜਤ ਸੀ ਗੁਰਮਨ ਕੌਰ। ਗੁਰਦੁਆਰਾ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਲਜਿੰਦਰ ਸਿੰਘ ਦਾ ਹੋਇਆ ਦੇਹਾਂਤ, ਪੈਰੋਕਾਰਾਂ ਦੇ ਵਿੱਚ ਸੋਗ ਦੀ ਲਹਿਰ। Punjab ਵਿੱਚ ਬਾਰਿਸ਼ ਅਤੇ ਦਰਿਆਵਾਂ ਦਾ ਕਹਿਰ ਜਾਰੀ, ਸਤਲੁਜ, ਬਿਆਸ, ਰਾਵੀ ਦਰਿਆ ਸਣੇ ਨਦੀਆਂ ਨਾਲੇ ਚੋਂ ਉਫਾਨ ਤੇ ਕੰਢੇ ਖੇਤਰਾਂ ਨੂੰ ਲਪੇਟ ਵਿੱਚ ਲਿਆ। ਹਜ਼ਾਰਾਂ ਏਕੜ ਫਸਲ ਹੋ ਚੁੱਕੀ ਹੈ ਬਰਬਾਦ ਤੇ ਸੈਂਕੜਾ ਪਰਿਵਾਰ ਹੋ ਚੁੱਕੇ ਨੇ ਬੇਘਰ। ਪਠਾਨਕੋਟ ਦੇ ਨੀਮ ਪਹਾੜੀ ਖੇਤਰ ਧਾਰ ਕਲਾਂ ਦੇ ਪਿੰਡ ਕੋਟ ਵਿੱਚ ਵੱਡਾ ਹਾਦਸਾ, ਮੀਂਹ ਕਾਰਨ ਖੱਡ ਵਿੱਚ ਭਰੇ ਪਾਣੀ ਵਿੱਚ ਡੁੱਬਣ ਦੇ ਨਾਲ ਨੌਵੀਂ ਜਮਾਤ ਦੇ ਵਿਦਿਆਰਥੀ ਯੁਵਰਾਜ ਦੀ ਹੋਈ ਮੌਤ, ਪੈਰ ਤਿਲਕਣ ਕਾਰਨ ਵਾਪਰਿਆ ਹਾਦਸਾ। ਦਿੱਲੀ ਦੇ ਵਿੱਚ ਯਮੁਨਾ ਦੇ ਪਾਣੀ ਦਾ ਪੱਧਰ ਫਿਰ ਤੋਂ ਵਧਿਆ, ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ ਯਮੁਨਾ ਨਦੀ, ਕਿਨਾਰਿਆਂ ਤੇ ਹੋਇਆ ਓਵਰਫਲੋ, ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ। ਰਾਜਸਥਾਨ ਦਾ ਸੰਗਮੇਸ਼ਵਰ ਮੰਦਰ ਹੋਇਆ ਜਲਮਗਨ, ਮਾਹੀ ਅਤੇ ਅਨਸ ਨਦੀਆਂ ਦੇ ਸੰਗਮ ਤੇ ਸਥਿਤ ਹੈ ਮੰਦਰ, ਨਦੀਆਂ ਦਾ ਪਾਣੀ ਪੱਧਰ ਵਧਣ ਦੇ ਕਾਰਨ ਪੂਰੀ ਤਰ੍ਹਾਂ ਡੁੱਬਿਆ। ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ ਦੇ ਵਿੱਚ ਬੱਦਲ ਫਟਣ ਅਤੇ ਭਾਰੀ ਮੀਂਹ ਦੇ ਕਾਰਨ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ। ਜੰਮੂ ਪਠਾਨਕੋਟ ਹਾਈਵੇ ਤੇ ਸਹਾਰ ਨਦੀ ਤੇ ਬਣਿਆ ਪੁਲ ਪਾਣੀ ਦੇ ਤੇਜ਼ ਵਹਾਅ ਕਾਰਨ ਟੁੱਟਿਆ, ਹਾਈਵੇ ਤੇ ਵਾਹਨਾਂ ਦੀ ਆਵਾਜਾਈ ਵਿੱਚ ਪਿਆ ਵਿਘਨ। ਅਜਨਾਲਾ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਪਿੰਡ ਨੰਗਲ ਵੰਜਾਵਾਲਾ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰੋਂ ਲੱਖਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਕੀਮਤੀ ਸਮਾਨ ਚੋਰੀ। ਫਾਜ਼ਿਲਕਾ ਵਿੱਚ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਬਲੈਰੋ ਗੱਡੀ ਨੂੰ ਮਾਰੀ ਟੱਕਰ, ਹਾਦਸੇ ਵਿੱਚ ਚਾਰ ਲੋਕ ਦਰੜੇ ਗਏ, ਲੋਕਾਂ ਨੇ ਟਰੈਕਟਰ ਟਰਾਲੀ ਛੱਡ ਕੇ ਭੱਜ ਰਹੇ ਵਿਅਕਤੀ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਮੰਡਿਆਲਾ ਐਲਪੀਜੀ ਟੈਂਕਰ ਹਾਦਸੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਹੋਈ ਸੱਤ, ਘਟਨਾ ਮਾਮਲੇ ਦੇ ਵਿੱਚ ਚਾਰ ਗ੍ਰਿਫਤਾਰ। ਦਿੱਲੀ ਮੈਟਰੋ ਦਾ ਸਫ਼ਰ ਹੋਇਆ ਮਹਿੰਗਾ, ਸਾਰੇ ਕੋਰੀਡੋਰਾਂ ਤੇ ਕਿਰਾਏ ਦੇ ਵਿੱਚ ਇੱਕ ਤੋਂ ਚਾਰ ਰੁਪਏ ਦਾ ਵਾਧਾ। ਨਵੇਂ ਨਿਯਮਾਂ ਅਨੁਸਾਰ ਹੁਣ ਦਿੱਲੀ ਮੈਟਰੋ ਦਾ ਘੱਟੋ-ਘੱਟ ਕਿਰਾਇਆ ਗਿਆਰਾਂ ਰੁਪਏ ਅਤੇ ਵੱਧ ਤੋਂ ਵੱਧ ਕਿਰਾਇਆ ਚੌਂਹਠ ਰੁਪਏ ਹੋਵੇਗਾ। ਅੱਠ ਸਾਲਾਂ ਬਾਅਦ ਵਧਿਆ ਇਹ ਕਿਰਾਇਆ। ਅੱਜ ਤੋਂ ਦੋ ਦਿਨਾਂ ਗੁਜਰਾਤ ਦੌਰੇ ਤੇ ਨੇ ਪ੍ਰਧਾਨ ਮੰਤਰੀ ਮੋਦੀ, ਪੰਜ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਕਰਨਗੇ ਸ਼ੁਰੂਆਤ। ਦੇਸ਼ ਭਰ ਵਿੱਚ ਗਣੇਸ਼ ਚਤੁਰਥੀ ਦੀ ਧੂਮ, ਮੁੰਬਈ ਦੇ ਲਾਲ ਬਾਗ 'ਚ ਰਾਜਾ ਦੀ ਪਹਿਲੀ ਝਲਕ ਆਈ ਸਾਹਮਣੇ, ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦਾ ਆਇਆ ਸੈਲਾਬ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਵੱਡਾ ਬਿਆਨ, ਰੂਸ ਨੂੰ ਜੰਗ ਤੋਂ ਰੋਕਣ ਦੇ ਲਈ ਮਜਬੂਰ ਕਰਨ ਵਾਸਤੇ ਭਾਰਤ ਤੇ ਲਗਾਏ ਗਏ ਨੇ ਵਾਧੂ ਟੈਰਿਫ। ਚੀਨ ਨੇ ਭਾਰਤ ਤੇ ਖਾਦਾਂ ਸਮੇਤ ਹੋਰ ਸਮਾਨ ਦੀ ਬਰਾਮਦ ਤੇ ਪਾਬੰਦੀ ਹਟਾਈ, ਕਿਸਾਨਾਂ ਨੂੰ ਮਿਲੇਗੀ ਵੱਡੀ ਰਾਹਤ। ਦੇਸ਼ ਵਿੱਚ ਰਸਾਇਣਿਕ ਖਾਦਾਂ ਖਾਸ ਕਰਕੇ ਯੂਰੀਆ ਅਤੇ ਡੀਏਪੀ ਦੀ ਕਿੱਲਤ ਹੋਵੇਗੀ ਦੂਰ। ਸੋ ਇਹ ਸੀ ਹੁਣ ਤੱਕ ਦੇ ਕੁਝ ਖਾਸ ਖਬਰਾਂ, ਫਿਰ ਤੋਂ ਜੁੜਾਂਗੇ ਕੁਝ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਦੇ ਨਾਲ। ਹੁਣ ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV, ਮੈਂ ਹਾਂ ਪਰਮਜੀਤ ਸੈਣੀ ਤੇ ਆਓ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਤੇ ਫਟਾਫਟ ਅੰਦਾਜ਼ ਦੇ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਨੌਜਵਾਨ ਧੀ ਦਾ ਹੋਇਆ ਦੇਹਾਂਤ, ਬ੍ਰੇਨ ਟਿਊਮਰ ਦੀ ਬਿਮਾਰੀ ਨਾਲ ਪੀੜਤ ਸੀ ਗੁਰਮਨ ਕੌਰ। ਗੁਰਦੁਆਰਾ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਲਜਿੰਦਰ ਸਿੰਘ ਦਾ ਹੋਇਆ ਦੇਹਾਂਤ, ਪੈਰੋਕਾਰਾਂ ਦੇ ਵਿੱਚ ਸੋਗ ਦੀ ਲਹਿਰ। Punjab ਵਿੱਚ ਬਾਰਿਸ਼ ਅਤੇ ਦਰਿਆਵਾਂ ਦਾ ਕਹਿਰ ਜਾਰੀ, ਸਤਲੁਜ, ਬਿਆਸ, ਰਾਵੀ ਦਰਿਆ ਸਣੇ ਨਦੀਆਂ ਨਾਲੇ ਚੋਂ ਉਫਾਨ ਤੇ ਕੰਢੇ ਖੇਤਰਾਂ ਨੂੰ ਲਪੇਟ ਵਿੱਚ ਲਿਆ। ਹਜ਼ਾਰਾਂ ਏਕੜ ਫਸਲ ਹੋ ਚੁੱਕੀ ਹੈ ਬਰਬਾਦ ਤੇ ਸੈਂਕੜਾ ਪਰਿਵਾਰ ਹੋ ਚੁੱਕੇ ਨੇ ਬੇਘਰ। ਪਠਾਨਕੋਟ ਦੇ ਨੀਮ ਪਹਾੜੀ ਖੇਤਰ ਧਾਰ ਕਲਾਂ ਦੇ ਪਿੰਡ ਕੋਟ ਵਿੱਚ ਵੱਡਾ ਹਾਦਸਾ, ਮੀਂਹ ਕਾਰਨ ਖੱਡ ਵਿੱਚ ਭਰੇ ਪਾਣੀ ਵਿੱਚ ਡੁੱਬਣ ਦੇ ਨਾਲ ਨੌਵੀਂ ਜਮਾਤ ਦੇ ਵਿਦਿਆਰਥੀ ਯੁਵਰਾਜ ਦੀ ਹੋਈ ਮੌਤ, ਪੈਰ ਤਿਲਕਣ ਕਾਰਨ ਵਾਪਰਿਆ ਹਾਦਸਾ। ਦਿੱਲੀ ਦੇ ਵਿੱਚ ਯਮੁਨਾ ਦੇ ਪਾਣੀ ਦਾ ਪੱਧਰ ਫਿਰ ਤੋਂ ਵਧਿਆ, ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ ਯਮੁਨਾ ਨਦੀ, ਕਿਨਾਰਿਆਂ ਤੇ ਹੋਇਆ ਓਵਰਫਲੋ, ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ। ਰਾਜਸਥਾਨ ਦਾ ਸੰਗਮੇਸ਼ਵਰ ਮੰਦਰ ਹੋਇਆ ਜਲਮਗਨ, ਮਾਹੀ ਅਤੇ ਅਨਸ ਨਦੀਆਂ ਦੇ ਸੰਗਮ ਤੇ ਸਥਿਤ ਹੈ ਮੰਦਰ, ਨਦੀਆਂ ਦਾ ਪਾਣੀ ਪੱਧਰ ਵਧਣ ਦੇ ਕਾਰਨ ਪੂਰੀ ਤਰ੍ਹਾਂ ਡੁੱਬਿਆ। ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ ਦੇ ਵਿੱਚ ਬੱਦਲ ਫਟਣ ਅਤੇ ਭਾਰੀ ਮੀਂਹ ਦੇ ਕਾਰਨ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ। ਜੰਮੂ ਪਠਾਨਕੋਟ ਹਾਈਵੇ ਤੇ ਸਹਾਰ ਨਦੀ ਤੇ ਬਣਿਆ ਪੁਲ ਪਾਣੀ ਦੇ ਤੇਜ਼ ਵਹਾਅ ਕਾਰਨ ਟੁੱਟਿਆ, ਹਾਈਵੇ ਤੇ ਵਾਹਨਾਂ ਦੀ ਆਵਾਜਾਈ ਵਿੱਚ ਪਿਆ ਵਿਘਨ। ਅਜਨਾਲਾ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਪਿੰਡ ਨੰਗਲ ਵੰਜਾਵਾਲਾ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰੋਂ ਲੱਖਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਕੀਮਤੀ ਸਮਾਨ ਚੋਰੀ। ਫਾਜ਼ਿਲਕਾ ਵਿੱਚ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਬਲੈਰੋ ਗੱਡੀ ਨੂੰ ਮਾਰੀ ਟੱਕਰ, ਹਾਦਸੇ ਵਿੱਚ ਚਾਰ ਲੋਕ ਦਰੜੇ ਗਏ, ਲੋਕਾਂ ਨੇ ਟਰੈਕਟਰ ਟਰਾਲੀ ਛੱਡ ਕੇ ਭੱਜ ਰਹੇ ਵਿਅਕਤੀ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਮੰਡਿਆਲਾ ਐਲਪੀਜੀ ਟੈਂਕਰ ਹਾਦਸੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਹੋਈ ਸੱਤ, ਘਟਨਾ ਮਾਮਲੇ ਦੇ ਵਿੱਚ ਚਾਰ ਗ੍ਰਿਫਤਾਰ। ਦਿੱਲੀ ਮੈਟਰੋ ਦਾ ਸਫ਼ਰ ਹੋਇਆ ਮਹਿੰਗਾ, ਸਾਰੇ ਕੋਰੀਡੋਰਾਂ ਤੇ ਕਿਰਾਏ ਦੇ ਵਿੱਚ ਇੱਕ ਤੋਂ ਚਾਰ ਰੁਪਏ ਦਾ ਵਾਧਾ। ਨਵੇਂ ਨਿਯਮਾਂ ਅਨੁਸਾਰ ਹੁਣ ਦਿੱਲੀ ਮੈਟਰੋ ਦਾ ਘੱਟੋ-ਘੱਟ ਕਿਰਾਇਆ ਗਿਆਰਾਂ ਰੁਪਏ ਅਤੇ ਵੱਧ ਤੋਂ ਵੱਧ ਕਿਰਾਇਆ ਚੌਂਹਠ ਰੁਪਏ ਹੋਵੇਗਾ। ਅੱਠ ਸਾਲਾਂ ਬਾਅਦ ਵਧਿਆ ਇਹ ਕਿਰਾਇਆ। ਅੱਜ ਤੋਂ ਦੋ ਦਿਨਾਂ ਗੁਜਰਾਤ ਦੌਰੇ ਤੇ ਨੇ ਪ੍ਰਧਾਨ ਮੰਤਰੀ ਮੋਦੀ, ਪੰਜ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਕਰਨਗੇ ਸ਼ੁਰੂਆਤ। ਦੇਸ਼ ਭਰ ਵਿੱਚ ਗਣੇਸ਼ ਚਤੁਰਥੀ ਦੀ ਧੂਮ, ਮੁੰਬਈ ਦੇ ਲਾਲ ਬਾਗਚਾ ਰਾਜਾ ਦੀ ਪਹਿਲੀ ਝਲਕ ਆਈ ਸਾਹਮਣੇ, ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦਾ ਆਇਆ ਸੈਲਾਬ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਵੱਡਾ ਬਿਆਨ, ਰੂਸ ਨੂੰ ਜੰਗ ਤੋਂ ਰੋਕਣ ਦੇ ਲਈ ਮਜਬੂਰ ਕਰਨ ਵਾਸਤੇ ਭਾਰਤ ਤੇ ਲਗਾਏ ਗਏ ਨੇ ਵਾਧੂ ਟੈਰਿਫ। ਚੀਨ ਨੇ ਭਾਰਤ ਤੇ ਖਾਦਾਂ ਸਮੇਤ ਹੋਰ ਸਮਾਨ ਦੀ ਬਰਾਮਦ ਤੇ ਪਾਬੰਦੀ ਹਟਾਈ, ਕਿਸਾਨਾਂ ਨੂੰ ਮਿਲੇਗੀ ਵੱਡੀ ਰਾਹਤ। ਦੇਸ਼ ਵਿੱਚ ਰਸਾਇਣਿਕ ਖਾਦਾਂ ਖਾਸ ਕਰਕੇ ਯੂਰੀਆ ਅਤੇ ਡੀਏਪੀ ਦੀ ਕਿੱਲਤ ਹੋਵੇਗੀ ਦੂਰ। ਸੋ ਇਹ ਸੀ ਹੁਣ ਤੱਕ ਦੇ ਕੁਝ ਖਾਸ ਖਬਰਾਂ, ਫਿਰ ਤੋਂ ਜੁੜਾਂਗੇ ਕੁਝ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਦੇ ਨਾਲ। ਹੁਣ ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV, ਮੈਂ ਹਾਂ ਪਰਮਜੀਤ ਸੈਣੀ ਤੇ ਆਓ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਤੇ ਫਟਾਫਟ ਅੰਦਾਜ਼ ਦੇ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਨੌਜਵਾਨ ਧੀ ਦਾ ਹੋਇਆ ਦੇਹਾਂਤ, ਬ੍ਰੇਨ ਟਿਊਮਰ ਦੀ ਬਿਮਾਰੀ ਨਾਲ ਪੀੜਤ ਸੀ ਗੁਰਮਨ ਕੌਰ। ਗੁਰਦੁਆਰਾ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਲਜਿੰਦਰ ਸਿੰਘ ਦਾ ਹੋਇਆ ਦੇਹਾਂਤ, ਪੈਰੋਕਾਰਾਂ ਦੇ ਵਿੱਚ ਸੋਗ ਦੀ ਲਹਿਰ। Punjab ਵਿੱਚ ਬਾਰਿਸ਼ ਅਤੇ ਦਰਿਆਵਾਂ ਦਾ ਕਹਿਰ ਜਾਰੀ, ਸਤਲੁਜ, ਬਿਆਸ, ਰਾਵੀ ਦਰਿਆ ਸਣੇ ਨਦੀਆਂ ਨਾਲੇ ਚੋਂ ਉਫਾਨ ਤੇ ਕੰਢੇ ਖੇਤਰਾਂ ਨੂੰ ਲਪੇਟ ਵਿੱਚ ਲਿਆ। ਹਜ਼ਾਰਾਂ ਏਕੜ ਫਸਲ ਹੋ ਚੁੱਕੀ ਹੈ ਬਰਬਾਦ ਤੇ ਸੈਂਕੜਾ ਪਰਿਵਾਰ ਹੋ ਚੁੱਕੇ ਨੇ ਬੇਘਰ। ਪਠਾਨਕੋਟ ਦੇ ਨੀਮ ਪਹਾੜੀ ਖੇਤਰ ਧਾਰ ਕਲਾਂ ਦੇ ਪਿੰਡ ਕੋਟ ਵਿੱਚ ਵੱਡਾ ਹਾਦਸਾ, ਮੀਂਹ ਕਾਰਨ ਖੱਡ ਵਿੱਚ ਭਰੇ ਪਾਣੀ ਵਿੱਚ ਡੁੱਬਣ ਦੇ ਨਾਲ ਨੌਵੀਂ ਜਮਾਤ ਦੇ ਵਿਦਿਆਰਥੀ ਯੁਵਰਾਜ ਦੀ ਹੋਈ ਮੌਤ, ਪੈਰ ਤਿਲਕਣ ਕਾਰਨ ਵਾਪਰਿਆ ਹਾਦਸਾ। ਦਿੱਲੀ ਦੇ ਵਿੱਚ ਯਮੁਨਾ ਦੇ ਪਾਣੀ ਦਾ ਪੱਧਰ ਫਿਰ ਤੋਂ ਵਧਿਆ, ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ ਯਮੁਨਾ ਨਦੀ, ਕਿਨਾਰਿਆਂ ਤੇ ਹੋਇਆ ਓਵਰਫਲੋ, ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ। ਰਾਜਸਥਾਨ ਦਾ ਸੰਗਮੇਸ਼ਵਰ ਮੰਦਰ ਹੋਇਆ ਜਲਮਗਨ, ਮਾਹੀ ਅਤੇ ਅਨਸ ਨਦੀਆਂ ਦੇ ਸੰਗਮ ਤੇ ਸਥਿਤ ਹੈ ਮੰਦਰ, ਨਦੀਆਂ ਦਾ ਪਾਣੀ ਪੱਧਰ ਵਧਣ ਦੇ ਕਾਰਨ ਪੂਰੀ ਤਰ੍ਹਾਂ ਡੁੱਬਿਆ। ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ ਦੇ ਵਿੱਚ ਬੱਦਲ ਫਟਣ ਅਤੇ ਭਾਰੀ ਮੀਂਹ ਦੇ ਕਾਰਨ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ। ਜੰਮੂ ਪਠਾਨਕੋਟ ਹਾਈਵੇ ਤੇ ਸਹਾਰ ਨਦੀ ਤੇ ਬਣਿਆ ਪੁਲ ਪਾਣੀ ਦੇ ਤੇਜ਼ ਵਹਾਅ ਕਾਰਨ ਟੁੱਟਿਆ, ਹਾਈਵੇ ਤੇ ਵਾਹਨਾਂ ਦੀ ਆਵਾਜਾਈ ਵਿੱਚ ਪਿਆ ਵਿਘਨ। ਅਜਨਾਲਾ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਪਿੰਡ ਨੰਗਲ ਵੰਜਾਵਾਲਾ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰੋਂ ਲੱਖਾਂ ਰੁਪਏ ਦੀ ਨਕਦੀ, ਸੋਨੇ ਦੇ ਗਹਿਣੇ ਅਤੇ ਕੀਮਤੀ ਸਮਾਨ ਚੋਰੀ। ਫਾਜ਼ਿਲਕਾ ਵਿੱਚ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਬਲੈਰੋ ਗੱਡੀ ਨੂੰ ਮਾਰੀ ਟੱਕਰ, ਹਾਦਸੇ ਵਿੱਚ ਚਾਰ ਲੋਕ ਦਰੜੇ ਗਏ, ਲੋਕਾਂ ਨੇ ਟਰੈਕਟਰ ਟਰਾਲੀ ਛੱਡ ਕੇ ਭੱਜ ਰਹੇ ਵਿਅਕਤੀ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਮੰਡਿਆਲਾ ਐਲਪੀਜੀ ਟੈਂਕਰ ਹਾਦਸੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਹੋਈ ਸੱਤ, ਘਟਨਾ ਮਾਮਲੇ ਦੇ ਵਿੱਚ ਚਾਰ ਗ੍ਰਿਫਤਾਰ। ਦਿੱਲੀ ਮੈਟਰੋ ਦਾ ਸਫ਼ਰ ਹੋਇਆ ਮਹਿੰਗਾ, ਸਾਰੇ ਕੋਰੀਡੋਰਾਂ ਤੇ ਕਿਰਾਏ ਦੇ ਵਿੱਚ ਇੱਕ ਤੋਂ ਚਾਰ ਰੁਪਏ ਦਾ ਵਾਧਾ। ਨਵੇਂ ਨਿਯਮਾਂ ਅਨੁਸਾਰ ਹੁਣ ਦਿੱਲੀ ਮੈਟਰੋ ਦਾ ਘੱਟੋ-ਘੱਟ ਕਿਰਾਇਆ ਗਿਆਰਾਂ ਰੁਪਏ ਅਤੇ ਵੱਧ ਤੋਂ ਵੱਧ ਕਿਰਾਇਆ ਚੌਂਹਠ ਰੁਪਏ ਹੋਵੇਗਾ। ਅੱਠ ਸਾਲਾਂ ਬਾਅਦ ਵਧਿਆ ਇਹ ਕਿਰਾਇਆ। ਅੱਜ ਤੋਂ ਦੋ ਦਿਨਾਂ ਗੁਜਰਾਤ ਦੌਰੇ ਤੇ ਨੇ ਪ੍ਰਧਾਨ ਮੰਤਰੀ ਮੋਦੀ, ਪੰਜ ਹਜ਼ਾਰ ਚਾਰ ਸੌ ਸਤੱਤਰ ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੀ ਕਰਨਗੇ ਸ਼ੁਰੂਆਤ। ਦੇਸ਼ ਭਰ ਵਿੱਚ ਗਣੇਸ਼ ਚਤੁਰਥੀ ਦੀ ਧੂਮ, ਮੁੰਬਈ ਦੇ ਲਾਲ ਬਾਗ 'ਚ ਰਾਜਾ ਦੀ ਪਹਿਲੀ ਝਲਕ ਆਈ ਸਾਹਮਣੇ, ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦਾ ਆਇਆ ਸੈਲਾਬ। ਅਮਰੀਕੀ ਉਪ ਰਾਸ਼ਟਰਪਤੀ ਜੇਡੀ ਵੈਂਸ ਦਾ ਵੱਡਾ ਬਿਆਨ, ਰੂਸ ਨੂੰ ਜੰਗ ਤੋਂ ਰੋਕਣ ਦੇ ਲਈ ਮਜਬੂਰ ਕਰਨ ਵਾਸਤੇ ਭਾਰਤ ਤੇ ਲਗਾਏ ਗਏ ਨੇ ਵਾਧੂ ਟੈਰਿਫ। ਚੀਨ ਨੇ ਭਾਰਤ ਤੇ ਖਾਦਾਂ ਸਮੇਤ ਹੋਰ ਸਮਾਨ ਦੀ ਬਰਾਮਦ ਤੇ ਪਾਬੰਦੀ ਹਟਾਈ, ਕਿਸਾਨਾਂ ਨੂੰ ਮਿਲੇਗੀ ਵੱਡੀ ਰਾਹਤ। ਦੇਸ਼ ਵਿੱਚ ਰਸਾਇਣਿਕ ਖਾਦਾਂ ਖਾਸ ਕਰਕੇ ਯੂਰੀਆ ਅਤੇ ਡੀਏਪੀ ਦੀ ਕਿੱਲਤ ਹੋਵੇਗੀ ਦੂਰ। ਸੋ ਇਹ ਸੀ ਹੁਣ ਤੱਕ ਦੇ ਕੁਝ ਖਾਸ ਖਬਰਾਂ, ਫਿਰ ਤੋਂ ਜੁੜਾਂਗੇ ਕੁਝ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਦੇ ਨਾਲ। ਹੁਣ ਮੈਨੂੰ ਪਰਮਜੀਤ ਸੈਣੀ ਨੂੰ ਦਿਓ ਇਜਾਜ਼ਤ, ਵੇਖਦੇ ਰਹੋ Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV, ਮੈਂ ਹਾਂ ਪਰਮਜੀਤ ਸੈਣੀ ਤੇ ਆਓ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ ਤੇ ਫਟਾਫਟ ਅੰਦਾਜ਼ ਦੇ ਵਿੱਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਨੌਜਵਾਨ ਧੀ ਦਾ ਹੋਇਆ ਦੇਹਾਂਤ, ਬ੍ਰੇਨ ਟਿਊਮਰ ਦੀ ਬਿਮਾਰੀ ਨਾਲ ਪੀੜਤ ਸੀ ਗੁਰਮਨ ਕੌਰ। ਗੁਰਦੁਆਰਾ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਲਜਿੰਦਰ ਸਿੰਘ ਦਾ ਹੋਇਆ ਦੇਹਾਂਤ, ਪੈਰੋਕਾਰਾਂ ਦੇ ਵਿੱਚ ਸੋਗ ਦੀ ਲਹਿਰ। Punjab ਵਿੱਚ ਬਾਰਿਸ਼ ਅਤੇ ਦਰਿਆਵਾਂ ਦਾ ਕਹਿਰ ਜਾਰੀ, ਸਤਲੁਜ, ਬਿਆਸ, ਰਾਵੀ ਦਰਿਆ ਸਣੇ ਨਦੀਆਂ ਨਾਲੇ ਚੋਂ ਉਫਾਨ ਤੇ ਕੰਢੇ ਖੇਤਰਾਂ ਨੂੰ ਲਪੇਟ ਵਿੱਚ ਲਿਆ। ਹਜ਼ਾਰਾਂ ਏਕੜ ਫਸਲ ਹੋ ਚੁੱਕੀ ਹੈ ਬਰਬਾਦ ਤੇ ਸੈਂਕੜਾ ਪਰਿਵਾਰ ਹੋ ਚੁੱਕੇ ਨੇ ਬੇਘਰ। ਪਠਾਨਕੋਟ ਦੇ ਨੀਮ ਪਹਾੜੀ ਖੇਤਰ ਧਾਰ ਕਲਾਂ ਦੇ ਪਿੰਡ ਕੋਟ ਵਿੱਚ ਵੱਡਾ ਹਾਦਸਾ, ਮੀਂਹ ਕਾਰਨ ਖੱਡ ਵਿੱਚ ਭਰੇ ਪਾਣੀ ਵਿੱਚ ਡੁੱਬਣ ਦੇ ਨਾਲ ਨੌਵੀਂ ਜਮਾਤ ਦੇ ਵਿਦਿਆਰਥੀ ਯੁਵਰਾਜ ਦੀ ਹੋਈ ਮੌਤ, ਪੈਰ ਤਿਲਕਣ ਕਾਰਨ ਵਾਪਰਿਆ ਹਾਦਸਾ। ਦਿੱਲੀ ਦੇ ਵਿੱਚ ਯਮੁਨਾ ਦੇ ਪਾਣੀ ਦਾ ਪੱਧਰ ਫਿਰ ਤੋਂ ਵਧਿਆ, ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੀ ਹੈ ਯਮੁਨਾ ਨਦੀ, ਕਿਨਾਰਿਆਂ ਤੇ ਹੋਇਆ ਓਵਰਫਲੋ, ਨੀਵੇਂ ਇਲਾਕਿਆਂ ਦੇ ਵਿੱਚ ਹੜ੍ਹ ਦਾ ਖਤਰਾ। ਰਾਜਸਥਾਨ ਦਾ ਸੰਗਮੇਸ਼ਵਰ ਮੰਦਰ ਹੋਇਆ ਜਲਮਗਨ, ਮਾਹੀ ਅਤੇ ਅਨਸ ਨਦੀਆਂ ਦੇ ਸੰਗਮ ਤੇ ਸਥਿਤ ਹੈ ਮੰਦਰ, ਨਦੀਆਂ ਦਾ ਪਾਣੀ ਪੱਧਰ ਵਧਣ ਦੇ ਕਾਰਨ ਪੂਰੀ ਤਰ੍ਹਾਂ ਡੁੱਬਿਆ। ਜੰਮੂ ਕਸ਼ਮੀਰ ਦੇ ਕਠੂਆ ਜ਼ਿਲ੍ਹੇ ਦੇ ਵਿੱਚ ਬੱਦਲ ਫਟਣ ਅਤੇ ਭਾਰੀ ਮੀਂਹ ਦੇ ਕਾਰਨ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ। ਜੰਮੂ ਪਠਾਨਕੋਟ ਹਾਈਵੇ ਤੇ ਸਹਾਰ ਨਦੀ ਤੇ ਬਣਿਆ ਪੁਲ ਪਾਣੀ ਦੇ ਤੇਜ਼ ਵਹਾਅ ਕਾਰਨ ਟੁੱਟਿਆ, ਹਾਈਵੇ ਤੇ ਵਾਹਨਾਂ ਦੀ ਆਵਾਜਾਈ ਵਿੱਚ ਪਿਆ ਵਿਘਨ। ਅਜਨਾਲਾ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਪਿੰਡ ਨੰਗਲ ਵੰਜਾਵਾਲਾ ਦੇ ਵਿੱਚ ਸੇਵਾ ਮੁਕਤ ਫੌਜੀ ਦੇ ਘਰੋਂ ਲੱਖਾਂ